ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਹੈਂਡਲੂਮ ਦੇ ਵਿੱਚ ਬਹੁਤ ਪਿਆਰੇ ਟਸਰ ਸਿਲਕ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਛੱਬੀ ਸੌ ਪੰਜਾਹ, ਦੋ ਛੇ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ ਤੇ ਬੜੇ ਪਿਆਰੇ ਕਲਰ ਆਪਸ਼ਨ ਹੈ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਆ, ਉਹ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਜਿਹੜੇ ਮੈਂ ਛੱਬੀ ਸੌ ਪੰਜਾਹ ਤੁਹਾਨੂੰ ਪ੍ਰਾਈਸ ਦੱਸਿਆ, ਉਹ ਸਿਰਫ ਸੂਟ ਦਾ ਦੱਸਿਆ ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਓਗੇ ਤਾਂ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ ਆਪਣਾ ਪਹਿਲਾ ਸੂਟ। ਬਹੁਤ ਪਿਆਰਾ ਟਸਰ ਸਿਲਕ ਦੇ ਵਿੱਚ ਹੈ, ਬਹੁਤ ਸੌਫਟ ਦੇ ਵਿੱਚ ਹੁੰਦਾ, ਜਿਵੇਂ ਮਰਜ਼ੀ ਆਪਾਂ ਹੁਣ ਅਗਲੇ ਸੀਜ਼ਨ ਦੇ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹਾਂ। ਇਹ ਸ਼ਰਟ ਆ ਗਈ ਤੇ ਪ੍ਰਿੰਟਿੰਗ ਦੇਖੋ, ਬਹੁਤ ਪਿਆਰੇ ਹੈਂਡ, ਬਿਲਕੁਲ ਪਿਓਰ ਹੈਂਡਲੂਮ ਦੇ ਜਿਹੜੇ ਸੂਟ ਹੁੰਦੇ ਟਸਰ ਸਿਲਕ ਦੇ ਵਿੱਚ, ਉਹ ਵਾਲੇ ਸੂਟ ਹੈ ਜੀ, ਬਿਲਕੁਲ ਪਿਓਰ ਦੇ ਵਿੱਚ। ਇਹ ਆ ਜਾਣੀ ਆਪਣੀ ਫਸਟ, ਜਿਵੇਂ ਫਰੰਟ ਆ ਗਿਆ ਸ਼ਰਟ ਦਾ, ਐਵੇਂ ਘੇਰੇ ਤੇ ਆ ਜਾਣੀ, ਬਾਜੂ ਤੇ ਵੀ ਇਹੀ ਪ੍ਰਿੰਟਿੰਗ ਆਣੀ ਹੈ ਤੇ ਬੈਕ ਪਲੇਨ ਰਹੂਗੀ ਤੇ ਬਲੈਕ ਕਲਰ ਦੀ ਉਹ ਪਲੇਨ ਬਾਟਮ ਰਹੂਗੀ। ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਬਹੁਤ ਪਿਆਰਾ, ਜਿਵੇਂ ਪ੍ਰਿੰਟ ਘੇਰੇ ਤੇ ਹੈ ਉਵੇਂ ਹੀ ਪ੍ਰਿੰਟ ਦੇ ਵਿੱਚ ਹੈਗਾ ਇਸ ਦਾ ਦੁਪੱਟਾ।
ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਦੇਖੋ ਸੂਟ ਦਾ, ਬਹੁਤ ਪਿਆਰਾ ਸੂਟ ਹੈ। ਬਲੈਕ ਕਲਰ ਤੇ ਪਿੰਕ ਜਿਹਾ ਮਜੰਟਾ ਜਿਹਾ ਕਲਰ ਹੈ, ਥੋੜੀ ਗਾਜਰੀ ਜਿਹੀ ਟੋਨ ਤੇ ਹੈ, ਪ੍ਰੋਪਰ ਮਜੰਟਾ ਵੀ ਨਹੀਂ ਕਹਿ ਸਕਦੇ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਪਹਿਲਾ ਸੂਟ। ਤੇ ਨੈਕਸਟ ਆ ਗਿਆ ਬਹੁਤ ਸੋਹਣਾ, ਇਹ ਦੇਖੋ ਮਹਿੰਦੀ ਤੇ ਉਹੀ ਗਾਜਰੀ ਜਿਹੀ ਟੋਨ ਦੇ ਵਿੱਚ ਕੰਬੀਨੇਸ਼ਨ ਹੈ ਸੂਟ ਦਾ। ਇਹਦੇ ਨਾਲ ਦਾ ਮੈਂ ਆਪਣਾ ਵੀ ਬਣਾਉਣਾ ਹੈ ਸੂਟ, ਤੁਸੀਂ ਜਲਦੀ ਉਹ ਮੇਰੇ ਪਾਇਆ ਵਾ ਵੀ ਦੇਖੋਗੇ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਟਸਰ ਸਿਲਕ ਦੇ ਵਿੱਚ ਹੈ, ਬਿਲਕੁਲ ਪਿਓਰ ਦੇ ਵਿੱਚ ਹੈਂਡਲੂਮ ਦੇ ਸੂਟ ਇਹ। ਤੇ ਇਹ ਘੇਰੇ ਤੇ ਆ ਗਿਆ ਮਹਿੰਦੀ ਕਲਰ ਦੀ ਪ੍ਰਿੰਟਿੰਗ, ਦੇਖੋ ਕਿੰਨੀ ਪਿਆਰੀ ਹੈ। ਤੇ ਇਹ ਆ ਗਈ ਇਸ ਦੇ ਨਾਲ ਪਲੇਨ ਬਾਟਮ ਤੇ ਨਾਲ ਬਹੁਤ ਪਿਆਰਾ ਜ਼ਿਗਜ਼ੈਗ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣਾ ਦੇਖੋ ਸੂਟ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ। ਜੇ ਤੁਸੀਂ ਆਫਿਸ ਜਾਂਦੇ ਹੋ, ਕੋਈ ਜੌਬ ਕਰਦੇ ਹੋ, ਉਹਨਾਂ ਲਈ ਬੜੇ ਸੋਹਣੇ ਅਟਰੈਕਟਿਵ ਜਿਹੇ ਸੂਟ ਰਹਿੰਦੇ ਆ ਇਹ, ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ। ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਜਿਹੜਾ ਸੂਟ ਹੈ, ਇਹਦੇ ਨਾਲ ਦੇ ਆਪਣੇ ਕੋਲ ਹੈਗੇ ਆ ਦੋ ਤਿੰਨ ਸੂਟ, ਜਿਵੇਂ ਤੁਸੀਂ ਲੈਣਾ ਤੁਸੀਂ ਲੈ ਸਕਦੇ ਹੋ। ਨੈਕਸਟ ਆ ਗਿਆ ਦੇਖੋ ਕਿੰਨਾ ਪਿਆਰਾ ਮੋਰ ਪੰਖੀ ਕਲਰ, ਬੜਾ ਸੋਹਣਾ ਪੀਕੌਕ ਬਲੂ ਕਲਰ, ਮੋਰ ਪੰਖੀ ਕਲਰ ਦੀ ਉਹ ਬਾਟਮ ਹੋਊਗੀ, ਬਿਲਕੁਲ ਪਿਓਰ ਟਸਰ ਦੇ ਵਿੱਚ ਹੈਗੇ ਆ ਸੂਟ। ਇਹ ਆ ਗਈ ਸ਼ਰਟ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਘੇਰੇ ਤੇ ਡਾਰਕ ਬਾਰਡਰ ਹੈ ਸੂਟਾਂ ਦੇ। ਇਹ ਦੇਖੋ ਕਿੰਨੀ ਪਿਆਰੀ, ਬਹੁਤ ਸੋਹਣੀ, ਬਿਲਕੁਲ ਪਿਓਰ ਟਸਰ ਸਿਲਕ ਹੈ। ਜਿਹੜੀ ਸ਼ਰਟ ਨੂੰ ਤਾਂ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ ਮੇਰੇ ਅਕੋਰਡਿੰਗ। ਜੇ ਤਾਂ ਤੁਸੀਂ ਸਲਵਾਰ ਬਣਾਉਣੀ ਹੈ ਫਿਰ ਤਾਂ ਲਾਈਨਿੰਗ ਨਹੀਂ ਲੱਗਣੀ, ਜੇ ਤੁਸੀਂ ਪੈਂਟ ਪਲਾਜ਼ੋ ਵਗੈਰਾ ਬਣਾਉਣਾ ਤਾਂ ਲਾਈਨਿੰਗ ਲਗਵਾ ਲਿਆ ਕਰੋ, ਥੋੜ੍ਹੀ ਜਿਹੀ ਹੋਰ ਗ੍ਰੇਸ ਬਣ ਜਾਂਦੀ ਹੈ ਜੀ ਸੂਟ ਦੀ। ਇਹ ਲੁੱਕ ਆਣੀ ਹੈ। ਇਸ ਤੇ ਆਪਾਂ ਕੋਈ ਪੋਟਲੀ ਬਟਨਸ ਦੀ ਡਿਜ਼ਾਈਨਿੰਗ ਕਰਕੇ ਬਹੁਤ ਪਿਆਰਾ ਸੂਟ ਸਟਿਚ ਹੋਣਾ ਇਹ ਜਦੋਂ ਪੂਰਾ ਰੈਡੀ ਹੋ ਜਾਣਾ। ਤੇ ਨਾਲ ਬਹੁਤ ਪਿਆਰਾ ਜਿਵੇਂ ਦਾ ਬਾਰਡਰ ਪੱਲੇ ਤੇ ਹੈ ਉਵੇਂ ਹੀ ਪ੍ਰਿੰਟਿੰਗ ਦੁਪੱਟਿਆਂ ਦੀ ਹੈ। ਇਹ ਲੁੱਕ ਆ ਜਾਣੀ ਹੈ, ਦੇਖੋ ਕਿੰਨਾ ਪਿਆਰਾ ਦੁਪੱਟਾ, ਸੋਹਣਾ ਬਲੈਕ ਮੋਰ ਪੰਖੀ ਕਲਰ ਹੈ ਸੂਟ ਦਾ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ ਸੂਟ, ਕਲਰ ਕੰਬੀਨੇਸ਼ਨ ਦੇਖੋ, ਕਲਰ ਬਹੁਤ ਪਿਆਰੇ ਸੂਟ ਹੈ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਸੂਟ ਹੈ, ਇੱਕ ਇਹ ਹੈਗਾ, ਇੱਕ ਹੋਰ ਹੈਗਾ। ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ, ਦੋ ਛੇ ਪੰਜ ਜ਼ੀਰੋ ਪ੍ਰਾਈਸ ਦੇ ਨਾਲ।
ਤੇ ਜਿਵੇਂ ਹੁਣ ਆਪਣੇ ਅਗਲਾ ਸੀਜ਼ਨ ਹੈ, ਉਹਦੇ ਲਈ ਬੈਸਟ ਸੂਟ ਹੈ ਜੀ ਇਹ। ਮਰੂਨ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ, ਜਿਹੜਾ ਕਾਲਸ ਤੇ ਮੈਰੂਨ ਹੁੰਦਾ ਉਹ ਵਾਲਾ ਕਲਰ ਹੈ ਜੀ ਪ੍ਰੋਪਰ। ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਸੋਹਣੀ, ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਘੇਰੇ ਤੇ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਨਾਲ ਪਲੇਨ ਬਾਟਮ ਰਹੂਗੀ ਸੇਮ ਕਲਰ ਦੇ ਵਿੱਚ, ਮਰੂਨ ਦੇ ਵਿੱਚ। ਇਹ ਵੀ ਸੂਟ ਬਣ ਕੇ ਬਹੁਤ ਪਿਆਰਾ ਲੱਗਣਾ, ਕਿਉਂਕਿ ਇੱਕ ਤਾਂ ਕਲਰ ਬਹੁਤ ਸੋਹਣਾ ਇਹਦਾ ਤੇ ਨਾਲ ਜੋ ਪ੍ਰਿੰਟਿੰਗ ਪੱਲੇ ਤੇ ਹੈ ਉਸੇ ਪ੍ਰਿੰਟਿੰਗ ਦੇ ਵਿੱਚ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਬਹੁਤ ਪਿਆਰੇ, ਬਿਲਕੁਲ ਲਾਈਟ weight। ਜੇ ਤੁਸੀਂ ਸਿਰ ਤੇ ਵੀ ਲੈਣਾ ਤਾਂ ਵੀ ਦੁਪੱਟਾ ਨਹੀਂ ਤਿਲਕੂਗਾ। ਇਹ ਲੁੱਕ ਦੇ ਵਿੱਚ ਸੂਟ ਬਣਨਾ, ਦੇਖੋ ਕਿੰਨਾ ਪਿਆਰਾ ਸੂਟ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੈਕ ਦੇ ਵਿੱਚ, ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਹੈ ਸੂਟ ਦੀ। ਬਣ ਕੇ ਇਹਨਾਂ ਦੀ ਜਿਹੜੀ ਲੁੱਕ ਹੈ ਬਣ ਕੇ ਹੀ ਪਤਾ ਲੱਗਣੀ ਹੈ ਜੀ ਸੂਟਾਂ ਦੀ। ਬਹੁਤ ਪਿਆਰੀ ਪ੍ਰਿੰਟਿੰਗ, ਬਿਲਕੁਲ ਪਿਓਰ ਦੇ ਵਿੱਚ ਟਸਰ ਸਿਲਕ ਦੇ ਵਿੱਚ ਸੂਟ ਹੈ ਹੈਂਡਲੂਮ ਦੇ, ਤੇ ਨਾਲ ਹੈਗਾ ਇਹ ਬਹੁਤ ਸੋਹਣਾ ਜਿਹਾ ਦੁਪੱਟਾ ਫਰੋਜ਼ੀ ਕਲਰ ਦੇ ਕੰਟਰਾਸਟ ਦੇ ਨਾਲ ਨਾਲ। ਇਹ ਦੇਖੋ ਲੁੱਕ ਦੇਖੋ ਦੁਪੱਟੇ ਦੀ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਜੈਂਟਾ ਕਲਰ ਦੇ ਵਿੱਚ ਹੈ, ਉੱਪਰੋਂ ਪਲੇਨ ਹੈ ਬੜਾ ਸੂਟ, ਜਿਵੇਂ ਬਾਕੀਆਂ ਦੇ ਮੈਂ ਪ੍ਰਿੰਟ ਦਿਖਾਏ ਆ, ਤੇ ਬਾਰਡਰ ਘੇਰੇ ਤੇ ਹੀ ਬਾਰਡਰ ਹੈ। ਬਿਲਕੁਲ ਪਿਓਰ ਟਸਰ ਸਿਲਕ ਦੇ ਵਿੱਚ ਸੂਟ ਹੈ ਜੀ ਅੱਜ ਦੇ। ਸ਼ਰਟ ਤੇ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ, ਬਾਕੀ ਤੁਹਾਡੀ ਚੁਆਇਸ ਹੈ, ਕਈਆਂ ਨੇ ਪੂਰੇ ਸੂਟ ਨੂੰ ਲਵਾਉਣੀ ਹੁੰਦੀ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਤੇ ਨਾਲ ਬੜਾ ਹੀ ਪਿਆਰਾ ਦੁਪੱਟਾ। ਇਹ ਲਓ, ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੇ ਡਿਜ਼ਾਈਨਰ ਸੂਟ ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ, ਬਿਲਕੁਲ ਪਿਓਰ ਟਸਰ ਸਿਲਕ ਦੇ ਵਿੱਚ ਸੂਟ ਹੈ। ਇਹ ਲੁੱਕ ਆ ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ, ਸੋਹਣਾ ਜਿਹਾ ਮਸਟਰਡ ਕਲਰ ਹੈ, ਬਹੁਤ ਪਿਆਰਾ।
ਆ ਜਾਣਾ। ਘੇਰੇ ਤੇ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ। ਨੈਕ ਤੇ ਕੋਈ ਪੋਟਲੀ ਬਟਨਸ ਵਗੈਰਾ ਕਰਕੇ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ ਸੂਟ ਦੀ ਜਦੋਂ ਸਟਿਚ ਕਰਨਾ। ਨਾਲ ਬਹੁਤ ਹੀ ਪਿਆਰਾ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ। ਛੱਬੀ ਸੌ ਪੰਜਾਹ ਪ੍ਰਾਈਸ ਹੈ ਜੀ। ਨੈਕਸਟ ਸੂਟ ਆ ਗਿਆ, ਬਹੁਤ ਸੋਹਣਾ। ਨਾ ਤਾਂ ਇਹ ਮਜੈਂਟਾ ਹੈ, ਨਾ ਮੈਰੂਨ ਹੈ, ਅਲੱਗ ਜਿਹਾ ਹੀ ਸ਼ੇਡ ਹੈ ਸੂਟ ਦਾ। ਜੇ ਮਜੈਂਟਾ ਕਲਰ ਨੂੰ ਜਿਵੇਂ ਕਾਫੀ ਡਾਰਕ ਕਰਦੀ ਆਪਾਂ, ਉਹ ਵਾਲਾ ਸ਼ੇਡ ਹੈ ਕਾਲਸ ਤੇ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਣ ਕੇ ਬਹੁਤ ਪਿਆਰੇ ਲੱਗਦੇ ਆ। ਘੇਰੇ ਤੇ ਬਹੁਤ ਸੋਹਣਾ ਬਾਰਡਰ ਹੈ ਤੇ ਨਾਲ ਪਲੇਨ ਬਾਟਮ ਰਹੂਗੀ ਨਾਲ, ਤੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਸੋਹਣਾ ਸੂਟ ਹੈ। ਛੱਬੀ ਸੌ ਪੰਜਾਹ ਪ੍ਰਾਈਸ। ਨੈਕਸਟ ਆ ਗਿਆ ਮਸਟਰਡ ਕਲਰ। ਕੰਟਰਾਸਟ ਦੇਖੋ ਕਿੰਨਾ ਪਿਆਰਾ ਮਜੰਟਾ ਦੇ ਨਾਲ ਮਸਟਰਡ ਕਲਰ ਦਾ ਕੰਬੀਨੇਸ਼ਨ। ਲੁੱਕ ਆ ਜਾਣੀ ਹੈ ਸੂਟ ਦੀ, ਬਹੁਤ ਸੋਹਣਾ ਸੈਲਫ ਦੇ ਵਿੱਚ ਪ੍ਰਿੰਟਿੰਗ ਹੈ ਤੇ ਘੇਰੇ ਤੇ ਤੁਸੀਂ ਪ੍ਰਿੰਟ ਦੇਖ ਹੀ ਲਿਆ, ਬਹੁਤ ਸੋਹਣਾ। ਲੁੱਕ ਆ ਜਾਣੀ ਹੈ ਤੇ ਨਾਲ ਬੜਾ ਪਿਆਰਾ ਦੁਪੱਟਾ। ਜੋ ਪੱਲੇ ਤੇ ਪ੍ਰਿੰਟਿੰਗ ਹੈ, ਉਸੇ ਪ੍ਰਿੰਟ ਦੇ ਵਿੱਚ ਦੁਪੱਟਾ ਸਾਰੇ ਸੂਟਾਂ ਦਾ। ਇਹ ਲੁੱਕ ਆ ਜਾਣੀ, ਸੋਹਣਾ ਸੂਟ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਤੇ ਮਰੂਨ ਦਾ ਕੰਬੀਨੇਸ਼ਨ। ਬਲੈਕ ਤੇ ਮੈਰੂਨ ਦੇ ਵਿੱਚ ਜਿਹੜਾ ਮਸਟਰਡ ਤੇ ਮਜੰਟਾ ਦਿਖਾਇਆ ਮੈਂ ਤੁਹਾਨੂੰ, ਉਹਦੇ ਨਾਲ ਦਾ ਹੀ ਬਲੈਕ ਤੇ ਮੈਰੂਨ। ਲੁੱਕ ਆ ਗਈ। ਘੇਰੇ ਤੇ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਪਿਓਰ ਟਸਰ ਦੇ ਵਿੱਚ ਸੂਟ ਹੈ ਅੱਜ ਦੇ ਆਪਣੇ।
ਬਹੁਤ ਪਿਆਰਾ ਇਸ ਦਾ ਦੁਪੱਟਾ ਮੈਰੂਨ ਕਲਰ ਦੇ ਵਿੱਚ। ਇਹ ਲੁੱਕ ਆ ਗਈ, ਕਿੰਨਾ ਪਿਆਰਾ ਸੂਟ ਹੈ। ਕੰਬੀਨੇਸ਼ਨ ਦੇਖੋ ਬਲੈਕ ਦੇ ਨਾਲ, ਬਹੁਤ ਪਿਆਰਾ ਇਹ ਲੁੱਕ ਆ। ਛੱਬੀ ਸੌ ਪੰਜਾਹ ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਆ ਗਿਆ ਬਲੈਕ ਤੇ ਮਸਟਰਡ ਦਾ ਕੰਬੀਨੇਸ਼ਨ। ਬਲੈਕ ਤੇ ਮਸਟਰਡ, ਇਹ ਵੀ ਸਭ ਤੋਂ ਡਿਫਰੈਂਟ ਹੈ ਸੂਟ। ਇਹ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਬਹੁਤ ਪਿਆਰਾ ਅਲੱਗ ਜਿਹੀ ਲੁੱਕ ਦੇ ਵਿੱਚ ਹੈ। ਘੇਰੇ ਤੇ ਬਹੁਤ ਸੋਹਣਾ ਬਾਰਡਰ ਹੈ ਤੇ ਨਾਲ ਮਸਟਰਡ ਕਲਰ ਦੇ ਵਿੱਚ ਹੀ ਬਲੈਕ ਮਸਟਰਡ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਕਿੰਨਾ ਪਿਆਰਾ ਸੂਟ ਹੈ। ਪ੍ਰਾਈਸ ਹੈਗਾ ਛੱਬੀ ਸੌ ਪੰਜਾਹ ਅੱਜ ਦੇ ਸਾਰੇ ਸੂਟਾਂ ਦਾ। ਬਿਲਕੁਲ ਪਿਓਰ ਟਸਰ ਦੇ ਵਿੱਚ ਸੂਟ ਹੈ ਜੀ, ਛੱਬੀ ਸੌ ਪੰਜਾਹ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.